ਹੈਗਾ।
ਆਹੀ ਪੀ ਰਹੇ ਹੋ?
हाँ हाँ जी। दो साल से।
ਦੋ ਸਾਲ ਦੇ।
और नहीं, कंप्लेन करती है, फिर होते हो जाता है।
ਕਿਸੇ ਨੂੰ ਕੰਪਲੇਂਟ ਨਹੀਂ ਕੀਤੀ? ਅੱਛਾ।
और डेयरी के पानी जाता हैगा मोहल्ले में।
ਅੱਛਾ, ਸਰਪੰਚ ਨਾਲ ਗੱਲ ਨਹੀਂ ਕੀਤੀ?
नहीं किया।
ਸਰਪੰਚ ਨਾਲ?
किए कुछ करता नहीं हैगा सरपंच, नहीं कुछ किया।
ਆਏ ਜੀ, ਸਵੇਰ ਦੇ ਦਸ ਫੋਨ ਮਾਰਦੇ ਆ।
ਕੀ ਕਹਿੰਦਾ ਸਰਪੰਚ?
ਆ ਰਹੇ ਆ, ਪੰਦਰਾਂ ਮਿੰਟ ਚ ਆ ਰਹੇ ਆ, ਵੀਹ ਮਿੰਟ ਚ ਆ ਰਹੇ ਆ।
ਅੱਛਾ।
और टाइम देता।
ਸਰਪੰਚ।
ਨਹੀਂ ਪੀਣ ਆ, ਪਾਣੀ ਪੀਣ ਵਾਲਾ ਆ। ਸਰਪੰਚ ਨੂੰ ਸਵੇਰ ਦੇ ਵੀਹ ਫੋਨ ਮਾਰ ਚੁੱਕੇ ਆ।
ਹੂੰ।
ਹਰ ਵਾਰੀ ਕਹਿ ਦਿੰਦਾ ਵੀਹ ਮਿੰਟ ਤੱਕ ਆ ਰਿਹਾ, ਪੰਜ ਮਿੰਟ ਤੱਕ। ਹੁਣ ਫੋਨ ਕੀਤਾ, ਕਹਿੰਦਾ ਮੈਂ ਚਾਲੀ ਮਿੰਟ ਤੱਕ ਮੈਨੂੰ ਟਾਈਮ ਦੇ ਦਿਓ। ਆਹ ਪਾਣੀ ਅਸੀਂ ਪੀ ਕੇ ਬਿਮਾਰ ਹੋਵਾਂਗੇ।
ਹੂੰ।
ਸਾਡੇ ਘਰਾਂ ਦੇ ਹਾਲ ਦੇਖ ਲਓ ਜਾ ਕੇ, ਪਾਣੀ ਡੁੱਬੇ ਪਏ ਆ, ਪਾਣੀ ਡੁੱਬੇ ਪਏ ਆ।
ਹੂੰ।
ਜੇ ਇੱਕ ਅੱਧਾ ਘਰ ਇੱਥੇ ਡੁੱਬਿਆ ਪਿਆ ਕੋਈ, ਜਦੋਂ ਮਰ ਗਿਆ ਉਦੋਂ ਉਦੋਂ ਸਰਪੰਚ ਆ ਜਾਊਗਾ? ਉਦੋਂ ਸਰਪੰਚ ਨੇ ਆਣਾ ਬੜੀ ਦੇਰ।
ਮੰਤਰੀ ਮੰਤਰੀ ਦਾ ਹਲਕਾ ਹੈ।
ਉਹ ਕਹਿੰਦਾ ਬੜੀ ਮਤਲਬ ਕਹਿੰਦਾ ਸੌਰੀ ਜੀ, ਗਲਤੀ ਜੋ ਮਰ ਗਏ, ਉਦੋਂ ਸਰਪੰਚ ਆਊਗਾ। ਹੁਣ ਨਹੀਂ ਆਣਾ ਉਹਨੇ। ਜਦੋਂ ਕੋਈ ਘਰ ਗਿਰ ਗਿਆ, ਜਦੋਂ ਕੋਈ ਟੱਬਰ ਮਰ ਗਿਆ, ਫੇਰ ਆਊਗਾ ਸਰਪੰਚ। ਇਹ ਮੇਰੇ ਤੋਂ ਲੈ ਲਓ ਲਿਖ ਕੇ। ਉਹ ਖੁਦ ਕਿੱਥੇ ਕਰਦਾ, ਕਰਕੇ ਨਾ ਕਰਕੇ ਬਸ ਲਿਖਤੀ ਰੂਪ ਤੇ ਕਰਕੇ ਚੱਲ ਕੇ ਕਰਕੇ ਲਗਾਉਣਾ ਨਾ। ਘਰਾਂ ਦਾ ਹਾਲ ਦੇਖੋ ਤੁਸੀਂ, ਕੈਮਰਾਮੈਨ ਲੈ ਕੇ ਜਾ ਕੇ ਦੋ ਗਲੀ ਅੱਗੇ ਜਾ ਕੇ ਘਰਾਂ ਦਾ ਹਾਲ ਦੇਖੋ। ਦੇਖੋ ਨਾਲਾ ਦੇ ਕੀ ਹਾਲ ਹੈ, ਪਾਣੀ ਦੇ ਡੁੱਬੇ ਹੋਏ ਘਰ। ਰੰਗਲਾ ਪੰਜਾਬ, ਇਹ ਰੰਗਲਾ ਪੰਜਾਬ ਦੇਖੋ, ਸਾਡਾ ਰੰਗਲਾ ਪੰਜਾਬ। ਇਹ ਪਾਣੀ ਚੋਂ ਸੋਨਾ ਨਿਕਲਿਆ, ਸੋਨਾ ਜਿਹੜਾ ਪੀ ਕੇ ਅਸੀਂ ਮਰਾਂਗੇ।
ਸੋਨੇ ਦੀ ਚਿੜੀਆ ਬਣ ਗਈ ਪੰਜਾਬ।
ਸੋਨੇ ਦੀ ਚਿੜੀਆ ਬਣ ਗਈ ਜੀ। ਗੰਦਾ ਪਾਣੀ ਪੀ ਰਹੇ ਆ, ਬੱਚੇ ਬਿਮਾਰ ਹੋ ਗਏ ਆ।
ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ? ਏਰੀਆ ਕਿਹੜਾ ਹੈ? ਕੀ ਮਾਮਲਾ ਕੀ ਹੈ?
ਕੱਕਾ ਪਿੰਡ ਜੀ, ਕੱਕਾ ਪਿੰਡ, ਸਰਪੰਚ ਕਲੋਨੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਸਾਰਾ।
ਹਾਂ।
ਜਿਹੜਾ ਕੱਕੇ ਪਿੰਡ ਦਾ ਪਾਣੀ ਜਿਹੜਾ ਜਿਹੜਾ ਜ- ਡੈਰੀਆਂ ਦਾ ਪਾਣੀ ਆ, ਸਾਰੀ ਕਲੋਨੀ ਜਾ ਕੇ ਵਸਿਆ ਹੋਇਆ। ਕਲੋਨੀ ਦੇਖੋ, ਪਾਣੀ ਨਾਲ ਤਹਿਸ ਨਹਿਸ ਹੋਈ ਪਈ ਹੈ।
ਹੂੰ।
ਕੋਈ ਹੱਲ ਨਹੀਂ ਹੋ ਰਿਹਾ। ਕਿਸੇ ਸਰਪੰਚ ਕੋਲ ਜਾਓ, ਨਾਲੀਆਂ ਭਰੀਆਂ ਪਈਆਂ ਆ।
ਨਾਲੀਆਂ ਭਰੀਆਂ ਪਈਆਂ ਗੋਹੇ ਨਾਲ।
ਆਹ ਪਲੇਟ ਟੂਟੀ ਦਾ ਪਾਣੀ ਇੱਧਰ ਆ ਰਿਹਾ।
ਕਿੰਨਾ ਸਮਾਂ ਹੋ ਗਿਆ ਜੀ ਇਹ ਦਿੱਕਤ ਆ
ਮਹਾਰਾਜ ਇਹਨੂੰ ਸਾਲ ਹੋ ਗਿਆ, ਸਾਲ ਡੇਢ ਸਾਲ ਹੋ ਗਿਆ, ਅ- ਬੁਰਾ ਹਾਲ ਹੋ ਗਿਆ। ਇਹਨੂੰ ਕਹਿ ਕਹਿ ਕੇ ਲਾਸਟ ਆ ਕੇ ਧਰਨਾ ਲਾਇਆ ਹੁਣ ਆ ਕੇ।
ਕੋਈ ਐਮਐਲਏ ਆਇਆ, ਪਹੁੰਚਿਆ ਜਾਂ ਮੰਤਰੀ ਪਹੁੰਚਿਆ
ਹੁਣ ਸਰ
ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਉਰੇ? ਤੁਸੀਂ ਗਏ ਉਹਨਾਂ ਕੋਲ?
ਉਹ ਮਹਾਰਾਜ ਵੀਹ ਵਾਰੀ ਜਾਏ ਆ, ਅਗਲੇ ਕਹਿੰਦੇ ਕਰਦੇ ਆ, ਕਰਦੇ ਆ, ਬਸ ਕਰਕੇ ਆ ਜਾਂਦੇ, ਘਰੇ ਜਾਂਦੇ ਆ।
ਕੀ ਕਿਹਾ ਗਿਆ?
ਪੰਦਰਾਂ ਬੰਦੇ ਇਕੱਠੇ ਹੋ ਗਏ, ਕਹਿੰਦੇ ਕੱਲ ਦਾ ਕੱਲ ਪਰਸੋਂ ਆਈਓ, ਤੁਹਾਡਾ ਹੱਲ ਕਰ ਦਾਂਗੇ। ਕੋਈ ਕਹਿੰਦਾ ਕਿ ਗ੍ਰਾਂਟ ਮੇਰੇ ਕੋਲ ਹੈ ਨਹੀਂ ਆ, ਕੋਈ ਕਹਿੰਦਾ ਗ੍ਰਾਂਟ ਇੰਨੇ ਪੈਸੇ ਲੱਗਣੇ ਆ, ਵੀਹ ਲੱਖ ਲੱਗਣਾ, ਪੱਚੀ ਲੱਖ ਲੱਗਣਾ।
ਹੁਣ ਤੁਸੀਂ ਉਰੇ ਬੈਠੇ ਹੋ,
ਇਹ ਤਾਂ ਹੁਣ ਸਰਪੰਚਾਂ ਨੇ ਲਾਣਾ, ਸਾਨੂੰ ਕੀ ਪਤਾ ਕਿਹਨੂੰ ਆਈ ਗ੍ਰਾਂਟ, ਆਈ ਕਿ ਨਹੀਂ ਆਈ।
ਸਾਨੂੰ ਨਹੀਂ ਪਤਾ ਗਰੰਟ ਆਈਆਂ ਕਿ ਨਹੀਂ ਆਈਆਂ।
ਸਾਡਾ ਤਾਂ ਬੁਰਾ ਹਾਲ ਹੋਇਆ ਪਿਆ।
ਹੁਣ ਤੁਸੀਂ ਉਰੇ ਧਰਨਾ ਲਾ ਕੇ ਬੈਠੇ ਹੋ, ਲ- ਰੋਡ ਜਾਮ ਕਰਕੇ ਬੈਠੇ ਹੋ, ਕਿੰਨੀ ਦੇਰ ਲਈ ਬੈਠੇ ਹੋ ਜੀ ਉਰੇ?
ਜਦ ਤੱਕ ਸਰਪੰਚ ਨਹੀਂ ਆਂਦਾ, ਜਦ ਤੱਕ ਸਾਡੇ ਪਿੰਡ ਦਾ ਸਰਪੰਚ ਨਹੀਂ ਆਂਦਾ, ਬਹੁਤ ਕੱਕੇ ਪਿੰਡ ਦਾ ਸਰਪੰਚ ਜਦ ਤੱਕ ਨਹੀਂ ਆਂਦਾ, ਤਦ ਤੱਕ ਅਸੀਂ ਬੈਠੇ ਆ।
ਕੱਕੇ
ਕੋਈ ਹੱਲ ਕਰ।
ਉਹਨਾਂ ਉਹਨਾਂ ਵੱਲੋਂ ਪਤਾ ਲੱਗਿਆ ਵਾ, ਸੁਣਨ ਤੋਂ ਮਿਲਿਆ ਵਾ ਜੀ, ਉਹ ਕਹਿੰਦਾ ਮੇਰਾ ਪਿੰਡ ਨਹੀਂ ਆ, ਇਹ ਕਲੋਨੀਆਂ ਦਾ ਏਰੀਆ ਵਾ, ਕਲੋਨੀ ਵਾਲੇ ਦੇਖਣਗੇ।
ਅਸੀਂ ਉਹਨੂੰ ਫੋਨ ਕੀਤਾ ਸੀਗਾ, ਉਹਦੇ ਘਰ ਗਏ, ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ ਘਰ ਗਏ, ਘਰ ਮਿਲਦਾ ਨਹੀਂ। ਲਾਸਟ ਉਹਨੂੰ ਫੋਨ ਕੀਤਾ, ਫੋਨ ਤੇ ਉਹ ਜਵਾਬ ਪਤਾ ਕੀ ਕਹਿੰਦਾ? ਮੈਂ ਕੱਕੇ ਪਿੰਡ ਦੇ ਨਾਲ ਆ, ਮੈਂ ਕਲੋਨੀ ਵਾਲੇ ਦੇ ਨਾਲ ਨਹੀਂ ਹੈਗਾ, ਮੈਂ ਕਲੋਨੀ ਵਾਲੇ ਨਾਲ ਨਹੀਂ ਹੈਗਾ।
ਹੂੰ।
ਜ- ਜਦੋਂ ਕਲੋਨੀਆਂ ਕੱਟੀਆਂ ਗਈਆਂ, ਵੇਚੀਆਂ ਸੀਗੀਆਂ, ਉਦੋਂ ਸਰਪੰਚ ਨਾਲ ਸੀਗਾ।
ਹੂੰ।
ਹੁਣ ਲੱਖਾਂ ਰੁਪਈਆ ਲਾਇਆ ਸੀ, ਡੁੱਬੇ ਪਏ ਆ।
ਜਦੋਂ ਵੋਟਾਂ ਮ- ਵੋਟਾਂ ਮੰਗਣ ਆਉਂਦਾ ਹੈ।
ਵੋਟਾਂ ਮੰਗਣ ਆਏ ਫਿਰ ਉਦੋਂ ਨਾਲ ਸੀਗਾ, ਉਦੋਂ ਕਲੋਨੀ 'ਚ ਕਿਉਂ ਵੜਦੇ ਪਏ ਆ ਕੇ?
ਤੁਸੀਂ ਉਦੋਂ ਕਿਉਂ ਨਹੀਂ ਗੱਲ ਕੀਤੀ ਜਦੋਂ ਵੋਟ ਮੰਗਣ ਆਏ ਸੀ, ਸਾਡਾ ਹੱਲ ਕਿਉਂ ਨਹੀਂ ਕਰਾਇਆ ਗਿਆ?
ਅੱਧੀ ਰਾਤ ਨੂੰ ਆਉਂਦੇ, ਰਾਤ ਨੂੰ ਗਿਆਰਾਂ ਵਜੇ ਵੋਟ ਮੰਗਣ, ਦਿਨ ਨੂੰ ਤਾਂ ਕੋਈ ਵੜਿਆ ਹੀ ਨਹੀਂ। ਰਾਤ ਨੂੰ ਗਿਆਰਾਂ ਵਜੇ ਆ ਕੇ ਬਿੱਲ ਮਾਰਦੇ ਆ, ਸਾਨੂੰ ਵੋਟ ਪਾਈਓ।
ਹੂੰ।
ਤੇ ਹੁਣ ਕਿੰਨੀ ਦੇਰ ਧਰਨਾ ਲੱਗਿਆ ਰਹੂਗਾ?
ਅਸੀਂ ਮੈਂ ਜਦ ਤੱਕ ਸਰਪੰਚ ਨਹੀਂ ਹਿੱਲਾ ਹੋਣੀ। ਬਾਰਾਂ ਵਜੇ ਚਾਲੀ ਮਿੰਟ ਦਾ ਟਾਈਮ ਦਿੱਤਾ ਹੈ।
ਨੌ ਵਜੇ ਦਾ ਫੋਨ ਕਰ ਰਹੇ।
ਬਾਰਾਂ ਹੈ ਇੱਕ ਚਾਲੀ ਦਾ ਟਾਈਮ ਦਿੱਤਾ ਹੈ। ਇੱਕ ਚਾਲੀ ਅਸੀਂ ਡੇਢ ਇੱਕ ਵਜੇ ਤੱਕ ਇੰਤਜ਼ਾਰ ਕਰਨਗੇ, ਜਦ ਤੱਕ ਧਰਨਾ ਚੱਕ ਕੇ ਉਹਦੇ ਸਰਪੰਚ ਦੇ ਘਰ ਦੇ ਬਾਹਰ ਲੈ ਜਾਣਾ।
लाल बाबू।
कि आज रास्ता बंद है, क्या प्रॉब्लम आ गई?
अब ये प्रोग्राम का हाल हम लोग तो नहीं बताए। हम लोग का प्रोग्राम यही है कि जो हम लोग खड़े हैं रास्ता पर, लोग बैठा हुआ है।
कितनी देर हो गई आपको?
एक घंटे हो गया।
एक घंटा हो गया। तो अभी रास्ता नहीं खुला है?
अभी रास्ता नहीं खुला।
कब तक खुलेगा मालूम है?
अभी मालूम नहीं है जो कब तक खुलेगा।
जहाँ आपने माल पहुँचाना था वो लेट हो रहे होंगे।
तो वहाँ जब लेट हो रहा है तो हम क्या कर सकते हैं जब रास्ते बंद है।
एक घंटा हो चुका है।
एक घंटा हो चुका है।
कौन सी जगह ये?
ये कक्का पिंड है।
कहाँ से आए हो?
बालक डाइन से, ताजपुर रोड से।
ताजपुर रोड। जाना कहाँ है?
हमको जाना है राहुल रोड में।
राहुल रोड।
ਫਿਰ ਉਹ ਕਾਰਨ ਛੱਪੜ ਓਵਰਫਲੋ ਆ ਜੀ। ਇਹ ਹੁਣ ਤੋਂ ਨਹੀਂ ਹੈਗਾ, ਛੱਪੜ ਇਹ ਘੱਟੋ ਘੱਟ ਤੇਰਾਂ ਚੌਦਾਂ ਸਾਲ ਪਹਿਲਾਂ ਖਾਲੀ ਹੋਇਆ ਸੀ। ਇਹ ਵੀ ਪੱਚੀ ਫੁੱਟ ਛੱਪੜ ਡੂੰਘਾ ਹੈਗਾ। ਅਫਸਰਾਂ ਨਾਲ ਗੱਲ ਹੋਈ ਆ, ਸਾਡੀ ਪੰਚਾਇਤ ਨੂੰ ਮੰਤਰੀ ਸਾਹਿਬ ਨੇ ਦਸ ਲੱਖ ਰੁਪਈਆ ਪਾਇਆ, ਹਫਤੇ ਦਸ ਦਿਨ ਹੀ ਹੋ ਗਿਆ ਪਾਇਆ।
ਤੇ ਇਹਨੂੰ ਛੱਪੜ ਨੂੰ ਕਹਿੰਦੇ ਕਿ ਇਹ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਦਿੱਕਤ ਆ ਰਹੀ ਹੈ।
ਬਹੁਤ ਟਾਈਮ ਲੰਬਾ ਜੀ।
ਹੋ ਰਹੀ ਹੈ ਸਰ ਇਹਨਾਂ?
ਛੱਪੜ ਭਾਜੀ ਡੈਰੀਆਂ ਨੇ, ਡੈਰੀਆਂ ਦਾ ਤੋਂ ਗੋਹਾ ਆਂਦਾ ਨਾ, ਗੋਹੇ ਕਾਰਨ ਦਿੱਕਤ ਆ ਰਹੀ ਹੈ। ਛੱਪੜ ਡੈਰੀਆਂ ਖਿਲਾਫ ਵੀ ਅਸੀਂ ਮਤਾ ਪਾ ਕੇ ਦਿੱਤਾ ਹੋਇਆ, ਅਫਸਰਾਂ ਨੇ ਕਾਰਵਾਈ ਕਰਨੀ ਹੈ।
ਤੁਸੀਂ ਸਰ ਮੌਕੇ ਤੇ ਕਿੰਨੀ ਵਾਰ ਕਲੋਨੀ ਦੇ ਵਿੱਚ ਗੇੜਾ ਮਾਰਿਆ ਉਸ ਜਿਸ ਕਲੋਨੀ?
ਮੈਂ ਰੋਜ਼ ਹੀ ਭਾਜੀ ਇੱਥੇ ਹੁੰਨਾ, ਰਾਤੀ ਵੀ ਹੋ ਕੇ ਗਿਆ।
ਰਾਤੀ ਆਏ ਸੀਗੇ ਸਰਪੰਚ ਸਾਹਿਬ?
ਨਾਲ ਹੀ ਕਰ ਰਹੇ ਨਾਲ ਹੀ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਮੇਰੀ ਇਹ ਸਾਡੀ ਕਲੋਨੀ ਨਹੀਂ ਹੈਗੀ, ਕਲੋਨੀ ਸਾਡੇ ਮੇਰੇ ਪਿੰਡ ਵਾਲੇ ਪਾਸੇ ਹੋਆ।
ਮੈਂ ਤਾਂ ਕਿਸੇ ਨੂੰ ਵੀ ਜਿਹੜਾ ਅੱਧੀ ਰਾਤ ਨੂੰ ਮੇਰੇ ਕੋਲ ਕੋਈ ਸਾਈਨ ਕਰਾਉਣ ਆਉਂਦਾ, ਇੱਕ ਵੀ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਮੈਂ ਨਹੀਂ ਕਿਹਾ ਵੀ ਸਾਈਨ ਤੁਹਾਡੇ ਕਰਨੇ।
ਤੁਹਾਡੇ ਇਹੀ ਕਹਿ ਰਹੇ ਆ ਜੀ।
ਇੱਕ ਵੀ ਬੰਦਾ ਕਹੇ ਪਹਿਲਾਂ ਇੱਥੋਂ ਕੋਈ ਵੀ ਉਂਗਲ ਖੜਾ ਕਰਕੇ ਕਹਿ ਦੇ ਮੈਂ ਤਾਂ ਸਾਈਨ ਨਹੀਂ ਕੀਤੇ ਜਾਂ ਉਹਦੇ ਨਾਲ ਨਾ ਨਹੀਂ ਗਿਆ। ਮੰਤਰੀ ਸਾਹਿਬ ਕੋ ਇਹਨਾਂ ਦੇ ਨਾਲ ਗਿਆ ਦੋ ਵਾਰੀ, ਨਾਲ ਹੀ ਸਿੱਧੇ ਬੰਦੇ ਇੱਥੋਂ ਨਾਲ ਹੀ ਹੋਣੇ ਆ। ਮੰਤਰੀ ਸਾਹਿਬ ਕੋ ਵੀ ਜਾ ਕੇ ਆਇਆ, ਉਹਨਾਂ ਨੇ ਦਸ ਲੱਖ ਰੁਪਈਆ ਵੀ ਪਾਇਆ ਆ। ਹਫਤਾ ਕੀ ਹੋ ਗਿਆ, ਉਦੋਂ ਚੋਣ ਜਾਬਤਾ ਸੀਗਾ, ਇਲੈਕਸ਼ਨ ਕਰਕੇ ਕੰਮ ਰੁਕੇ ਹੋਏ ਸੀ, ਤੁਹਾਨੂੰ ਵੀ ਪਤਾ ਉਹਦਾ।
ਤੇ ਸਰਪੰਚ ਸਾਹਿਬ, ਜਿਹੜੀ ਇਹਨਾਂ ਦੇ ਬੋਤਲਾਂ ਤੁਸੀਂ ਦੇਖੋ, ਇਹਨਾਂ ਦੇ ਹੱਥਾਂ ਵਿੱਚ ਬੋਤਲਾਂ ਫੜੀਆਂ ਹੋਈਆਂ, ਪਾਣੀ ਇੰਨਾ ਕੁ ਪੂਰਾ
ਭਾਜੀ ਉਹ ਪਾਣੀ ਪਤਾ ਪੈਪਾਂ ਜਿਹੜੀਆਂ ਨੇ ਕਲੋਨੀਆਂ ਕੱਟੀਆਂ ਨਾ, ਕਲੋਨਾਈਜ਼ਰਾਂ ਨੇ ਇਹਨਾਂ ਨੂੰ ਪੈਪਾਂ ਉੱਪਰ ਪਾ ਕੇ ਦੇਤੀਆਂ, ਅੱਧੇ ਅੱਧੇ ਫੁੱਟ ਤੇ ਪੈਪਾਂ ਪਾਤੀਆਂ, ਉਹ ਪੰਚਾਇਤ ਨੇ ਨਹੀਂ ਪਾਈਆਂ ਹੋਈਆਂ। ਜਦੋਂ ਉਹ ਪੈਪ ਜਦੋਂ ਇਹ ਆਪਣਾ ਕੋਈ ਕੰਮ ਕਰਦੇ ਆ ਜਾਂ ਕੋਈ ਮਕਾਨ ਬਣਾਉਣ ਲੱਗਦਾ ਆ, ਉਹ ਪੈਪ ਟੁੱਟ ਜਾਂਦੀ ਆ, ਉਹ ਪਾਣੀ ਉਹਦੇ ਵਿੱਚ ਵੜ ਜਾਂਦਾ ਆ। ਉਹ ਪੰਚਾਇਤ ਨੇ ਤਾਂ ਪਾਈਆਂ ਹੀ ਨਹੀਂ ਨਾ ਪੈਪਾਂ। ਉਹ ਕਲੋਨੀ ਵਾਲੇ ਤੁਹਾਨੂੰ ਪਤਾ ਵਾ ਟੈਂਪਰੇਰੀ ਕੰਮ ਕੀਤਾ। ਕਲੋਨੀਆਂ ਜਦੋਂ ਕਲੋਨੀ ਕੱਟਦੇ ਆ, ਇਹਨਾਂ ਨੂੰ ਪੁੱਛੋ ਕੋਈ, ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਪਾਣੀ, ਬਿਜਲੀ, ਗਲੀਆਂ ਤੁਹਾਨੂੰ ਬਣਾ ਕੇ ਦਵਾਂਗੇ। ਇੱਕ ਵੀ ਤੁਸੀਂ ਕਲੋਨੀ ਚੱਲ ਜਾਓ ਕਿਤੇ ਹੈਗਾ ਪੁੱਛਣ ਨੂੰ ਲਾਈਟ ਦਾ ਪ੍ਰਬੰਧ? ਟਰਾਂਸਫਾਰਮਰ ਸੜਦਾ ਤਾਂ ਪ- ਸਰਪੰਚ ਨੂੰ ਫੋਨ ਕਰਨਾ, ਜਦ ਕਿ ਲਾਈਟ ਦੇਣਾ ਕਲੋਨੀ ਵਾਲੇ ਦੀ ਜ਼ਿੰਮੇਵਾਰੀ ਆ ਟਰਾਂਸਫਾਰਮਰ ਲਾ ਕੇ।
ਖੰਭਿਆਂ ਤੇ ਵੀ ਕਲੋਨੀ ਵਾਲੇ ਦਊਗੇ, ਅੱਜ ਇੱਥੋਂ ਦੀ ਜਗੀਰਪੁਰ ਤੇ ਕਲੋਨੀ ਵਾਲੇ ਦਊਗੇ।
ਕਿਹੜੇ?
ਆ ਜਿਹੜੀਆਂ ਖੰਭੇ ਲੱਗੇ ਭਾਜੀ, ਆਹ ਰਾਤੀ ਲੁੱਟ ਖੋਆ ਹੁੰਦੀ ਆ, ਕਲੋਨੀ ਵਾਲੇ ਆ ਭਾਜੀ ਆ ਇੱਕ ਲਾਈਟ ਆ।
ਤੇ ਲੱਗੀਆਂ ਹੋਈਆਂ ਭਾਜੀ ਆ ਪੰਚਾਇਤ ਵਾਲੇ ਲੱਗੀਆਂ ਹੋਈਆਂ ਵਾ। ਤੇ ਇੱਕ ਜਿੰਨੀਆਂ ਆਣੀਆਂ ਉਹਨੇ ਹੀ ਲਾਉਣੀਆਂ ਸਾਰਿਆਂ ਨੂੰ ਵੰਡ ਕੇ।
ਤੇ ਭਾਜੀ ਤੁਹਾਨੂੰ ਜਿਹੜੀ ਪੇਮੈਂਟ ਆ ਰਹੀ, ਤੁਸੀਂ ਆ ਇੱਥੋਂ ਦੀ ਲਵਾਓ, ਲੁੱਟ ਖੋਹ ਹੋ ਰਹੀ ਆ।
ਲੱਗੂਗੀਆਂ, ਇਦਾਂ ਨਹੀਂ ਲੱਗਦੀਆਂ ਹੁੰਦੀਆਂ, ਤੁਹਾਡੇ ਕਹਿਣਾ ਨਹੀਂ ਲੱਗਣੀਆਂ। ਇਹ ਲੱਗਣੀਆਂ।
ਭਾਜੀ ਹਫਤਾ ਤੁਸੀਂ ਕਹਿੰਦੇ ਹੋ, ਕਦੋਂ ਦੀ ਪੇਮੈਂਟ ਆ ਰਹੀ ਹੈ ਇਹ ਤਾਂ ਦੱਸੋ ਨਾ।
ਕਿਹੜੀ ਪੇਮੈਂਟ?
ਆ ਜਿਹੜੀ ਨਾਲਾ ਸਾਹਿਬ ਹੁੰਦੀ ਤੁਹਾਡੀ।
ਆਈ ਹੋਈ ਆ ਪੇਮੈਂਟ ਤਾਂ ਖਾਤੇ 'ਚ।
ਤੇ ਭਾਜੀ ਹੁਣ ਤੁਹਾਡਾ ਕੰਮ ਇੱਕ ਵੀ ਸਟਾਰਟ ਹੋਵੇ।
ਭਾਜੀ ਅਫਸਰਾਂ ਨੇ ਕਰਨਾ, ਮੈਂ ਨਹੀਂ ਲਾ ਸਕਦਾ ਪੈਸਾ।
ਭਾਜੀ
ਅਫਸਰਾਂ ਨੇ ਆ ਕੇ ਲਾਉਣਾ।
ਤੁਸੀਂ ਜਰੀਆ ਹੀ ਹੋ, ਅਸੀਂ ਤੁਹਾਡੀ ਰਿਕੁਐਸਟ
ਫਿਰ ਉਹੀ ਦੱਸਦਾ ਪਿਆ ਮੈਂ, ਅਫਸਰਾਂ ਨੇ ਲਾਉਣਾ। ਹਾਂ, ਆਪਾਂ ਜਾ ਕੇ ਆਏ ਉਹਨਾਂ ਕੋਲੇ।
ਸਰਪੰਚ ਸਾਹਿਬ, ਇਹਨਾਂ ਦਾ ਹੱਲ ਕਿੱਦਾਂ ਕੀਤਾ ਜਾਊਗਾ?
ਭਾਜੀ ਪਰਸੋਂ ਦਾ ਟਾਈਮ ਲਿਆ ਜੇਈ ਸਾਹਿਬ ਨੇ, ਵੀਡੀਓ ਸਾਹਿਬ ਨੇ, ਪਰਸੋਂ ਆਣਗੇ। ਅੱਜ ਮੀਟਿੰਗ ਤੇ ਨੇ, ਕੱਲ ਦੀ ਛੁੱਟੀ ਹੈ। ਹਾਂ, ਪਰਸੋਂ ਆਣਗੇ, ਉਹ ਕਹਿੰਦੇ ਐਸਟੀਮੇਟ ਲਾਵਾਂਗੇ, ਦੇਖਾਂਗੇ, ਅਸੀਂ ਜਾਇਜ਼ਾ ਲਵਾਂਗੇ।
ਫਿਰ ਵੀ ਕਿੰਨੀ ਕੁ ਦੇਰ ਤੱਕ ਕੰਪਲੀਟ ਹੋ ਜਾਏਗਾ ਇਹ?
ਪਰਸੋਂ ਉਹਨਾਂ ਨੇ ਆਣਾ ਭਾਜੀ, ਅਫਸਰ ਹੀ ਦੱਸਣਗੇ।
ਵੀ ਕਦੋਂ ਕੰਮ ਸ਼ੁਰੂ ਕਰਾਉਣਾ ਵਾ। ਪੇਮੈਂਟਾਂ ਉਹਨਾਂ ਨੇ ਕਰਨੀਆਂ ਹੁੰਦੀਆਂ ਜਾਂ ਮੈਂ ਨਹੀਂ ਕਰ ਸਕਦਾ।
ਤੁਹਾਡਾ ਜ਼ੋਰ ਤਾਂ ਚੱਲ ਸਕਦਾ।
ਹਾਂਜੀ ਹਾਂਜੀ ਆਪਾਂ ਪੂਰਾ ਮੈਂ ਕਹਿੰਦਾ ਮੇਰੀ ਮੰਤਰੀ ਸਾਹਿਬ ਦੇ ਬ੍ਰਦਰ ਨਾਲ ਵੀ ਗੱਲ ਹੋਈ ਆ, ਜੋਰੀ ਵੀਰ ਨਾਲ ਵੀ ਹੁਣੇ ਗੱਲ ਹੋਈ ਥੋੜੀ ਦੇਰ ਪਹਿਲਾਂ, ਉਹਨਾਂ ਨੇ ਵੀ ਕੀਤੀ ਆ, ਉਹਨਾਂ ਨੂੰ ਉਹ ਕਹਿੰਦੇ ਮੀਟਿੰਗ 'ਚ ਨੇ, ਪਰਸੋਂ ਤੁਹਾਡੇ ਕੋਲ ਸੌ ਪਰਸੈਂਟ ਨੌ ਦਸ ਵਜੇ ਆ ਕੇ ਜਾਣਗੇ ਉਹ, ਤੁਹਾਡਾ ਹੱਲ ਕਰਨਾ ਅਸੀਂ ਤਾਂ ਕਹਿੰਦੇ ਆ ਚੱਕੋ ਜੀ, ਲੋਕਾਂ ਨੂੰ ਇੱਥੇ ਰਾਹ ਰੋਕ ਕੇ ਕੀ ਫਾਇਦਾ?
ਤੁਸੀਂ ਲੋਕਾਂ ਦੇ ਨਾਲ ਹੁਣ ਇਹ ਧਰਨਾ ਚੁਕਾਇਆ ਜਾਊਗਾ ਕਿ ਜਿਸ ਤਰ੍ਹਾਂ ਲੋਕਾਂ ਨੇ
ਇਹ ਤਾਂ ਆਵਾਜਾਈ ਰੋਕਣ ਦਾ ਫਾਇਦਾ ਕੋਈ ਨਹੀਂ ਹੈਗਾ, ਕਹਿੰਦਾ ਨਾ ਕਿਹੜਾ ਆਪਣਾ ਨਾਲਾ ਚੱਲ ਪੈਣਾ ਆ।
ਤੁਸੀਂ ਐਗਰੀ ਹੋ ਭਾਜੀ ਫਿਰ ਹੁਣ ਕਿੱਦਾਂ ਸਰਪੰਚ?
ਭਾਈ ਸਾਡਾ ਸਾਡਾ ਵੀ ਧਰਨਾ ਲਾਉਣ ਨੂੰ ਕੋਈ ਦਿਲ ਨਹੀਂ ਕਰਦਾ। ਅਸੀਂ ਵੀ ਆਪਣੀ ਦਿਹਾੜੀਆਂ ਤੋੜ ਕੇ ਧਰਨੇ ਲਾਏ ਆ, ਮਜਬੂਰੀ ਮਜਬੂਰੀ 'ਚ ਧਰਨੇ ਆਏ ਆ। ਸਾਡੇ ਬੱਚੇ ਬਿਮਾਰ ਹੋ ਰਹੇ ਆ ਪਾਣੀ ਪੀ ਪੀ ਕੇ ਗੰਦਾ। ਅਸੀਂ ਤਾਂ ਇਹਨਾਂ ਜਿਹੜੇ ਮੋਹਤਬਰ ਬੰਦੇ ਪਿੰਡ ਦੇ ਸਰਪੰਚ ਆ, ਇਹਨਾਂ ਅੱਗੇ ਰਿਕੁਐਸਟ ਹੀ ਕਰ ਸਕਦੇ ਆ ਕਿ ਤੁਸੀਂ ਆਪਣੇ ਜਿਹੜੇ ਪਹਿਲੇ ਸਾਡੇ ਐਮਐਲਏ ਸਾਹਿਬ ਸੀਗੇ, ਹੁਣ ਮੰਤਰੀ ਬਣ ਗਏ, ਚਲੋ ਤਰੱਕੀ ਦੇਵੇ ਉਹਨਾਂ ਨੂੰ, ਪਰ ਸਾਡੇ ਕੰਮ ਤੇ ਕਰਨ, ਸਾਡੇ ਬੜੇ ਜਿਹੜੇ ਬਿਮਾਰੀਆਂ ਨਾ ਫੈਲਣ, ਨਾਲੀਆਂ ਸਾਫ਼ ਹੋਣ, ਛੱਪੜ ਸਾਫ਼ ਕੀਤਾ ਜਾਵੇ, ਜਿਹਦੇ ਨਾਲ ਲੋਕਾਂ ਲੋਕ ਖੁਸ਼ਹਾਲੀ ਦੀ ਜ਼ਿੰਦਗੀ ਬਿਤਾ ਸਕਣ।
ਜਿੱਦਾਂ ਹੁਣ ਤੁਸੀਂ ਪੰਦਰਾਂ ਦੋ ਪਰਸੋਂ ਦਾ ਟਾਈਮ ਦਿੱਤਾ ਇਹਨਾਂ ਨੇ ਤੁਹਾਡੇ ਕੋਲੋਂ, ਤੁਸੀਂ ਪਰਸੋਂ ਨੂੰ ਤੁਸੀਂ ਐਗਰੀ ਹੋ ਮਤਲਬ?
ਭਾਜੀ ਤਾਈ ਤਾਂ ਹੀ ਤੈਨੂੰ ਪੁੱਛਿਆ ਵੀ ਪੰਦਰਾਂ ਦਿਨ ਚ ਇਹ ਕੰਮ ਮਸਲਾ ਸਾਰਾ ਹੱਲ ਹੋ ਜਾਊਗਾ। ਜਿੱਦਾਂ ਭਾਜੀ ਨੇ ਕਿਹਾ, ਸਰਪੰਚ ਸਾਹਿਬ ਨੇ ਕਿਹਾ ਵੀ ਸੜਕ ਪਾਸ ਹੋਈ ਆ, ਵੀ ਅਸੀਂ ਤਾਂ ਕਹਿੰਦੇ ਵੀ ਸੜਕ ਬਣ ਜਾਵੇ ਵਧੀਆ, ਵੀ ਲੋਕਾਂ ਦਾ ਇਹ ਜਿਹੜਾ ਜਿਹੜਾ ਰਸਤਾ ਹੈਗਾ ਨਾ ਕੱਕਾ ਪਿੰਡ ਭਾਜੀ, ਇਹ ਕਈ ਪਿੰਡਾਂ ਨੂੰ ਲੱਗਦਾ ਹੈਗਾ। ਇਹ ਇਕੱਲੇ ਕੱਕੇ ਪਿੰਡ ਨੂੰ ਰਸਤਾ ਨਹੀਂ ਆਉਂਦਾ, ਇਹਦੇ ਨਾਲ ਕਈ ਪਿੰਡ ਜੁੜਦੇ ਆ। ਇਹ ਮੇਨ ਰਸਤਾ ਹੈਗਾ ਜਿਹੜਾ ਕੱਕਾ ਪਿੰਡ ਵਾ।
ਸਰਪੰਚ ਸਾਹਿਬ ਨਾਲ ਗੱਲ ਹੋ ਗਈ ਹੈ ਕਿ ਹੁਣ ਧਰਨਾ ਜਿਹੜਾ ਲਗਾਇਆ ਸੀ ਚੱਕਿਆ ਜਾਊਗਾ ਤੁਹਾਡੇ ਕੋਲੋਂ?
ਭਾਜੀ ਇਹਨਾਂ ਨੇ ਹੁਣ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਪਰਸੋਂ ਜੇਈ ਸਾਹਿਬ ਆ ਰਹੇ ਆ। ਜੇ ਚਲੋ ਜੇ ਜੇ ਸ- ਸਾਡਾ ਕੰਮ ਸਿਰੇ ਚੜ੍ਹਦਾ ਵਾ ਫਿਰ ਤੇ ਅਸੀਂ ਧਰਨਾ ਨਹੀਂ ਲਾਵਾਂਗੇ ਅੱਗੇ ਤੋਂ। ਜੇ ਕੰਮ ਨਹੀਂ ਚੜਿਆ ਤਾਂ ਅਸੀਂ ਫਿਰ ਇਸ ਕਿਸਾਨਾਂ ਵਾਂਗ ਪੱਕਾ ਧਰਨਾ ਲਾਇਆ ਜਾਵੇਗਾ, ਪਿੰਡ ਨੂੰ ਪੱਕਾ ਜਾਮ ਕੀਤਾ ਜਾਊਗਾ।